ਲੁਧਿਆਣੇ ਦੇ ਵਿੱਚ ਡਾਕਟਰ ਸਾਹਿਬ ਹੋਰੀ ਇਕਾਈ ਹੋਸਪਿਟਲ ਦੇ ਬੈਨਰ ਦੇ ਥੱਲੇ ਬੜੇ ਵੱਡਾ ਸੇਵਾ ਦਾ ਕੰਮ ਜਿਹੜਾ ਕਰ ਰਹੇ ਆ। ਜਿਹੜਾ ਕੈਂਸਰ ਹੈ, ਇਹਦੀ ਡਿਟੈਕਸ਼ਨ, ਅਰਲੀ ਡਿਟੈਕਸ਼ਨ ਬੜੀ ਵਧੀਆ, ਜਿਹੜਾ ਇਹ ਬੜਾ ਚੰਗਾ ਕੰਮ ਹੈ। ਇਹਦੇ ਨਾਲ ਇਲਾਜ ਕਰਨਾ ਸੌਖਾ ਹੋ ਜਾਂਦਾ ਹੈ, ਪਰਿਵਾਰਾਂ ਤੇ ਭਾਰ ਘੱਟ ਪੈਂਦਾ ਹੈ। ਸੋ ਉਹ ਇਹ ਸੇਵਾ ਕਰ ਰਹੇ ਧਾਲੀਵਾਲ ਸਾਹਿਬ ਹੋਰੀ, ਵਰਲਡ ਕੈਂਸਰ ਕੇਅਰ ਹੋ ਗਿਆ, ਇਹਨਾਂ ਨਾਲ ਲੱਗ ਕੇ। ਔਰ ਇਹਦੇ 'ਚ ਸਾਡੇ ਐਮਐਲਏ ਦਲਜੀਤ ਭੋਲਾ ਜੀ ਵੀ ਨਾਲ ਸਾਥ ਦੇ ਰਹੇ ਨੇ, ਸਾਡੇ ਮੇਅਰ ਸਾਹਿਬ, ਜਿਨ੍ਹਾਂ ਨੂੰ ਮੈਂ ਵਧਾਈ ਵੀ ਦਿੰਦਾ, ਡਾਕਟਰ ਇੰਦਰਜੀਤ ਕੌਰ ਹੋਰਾਂ ਨੂੰ। ਸੋ ਅਸੀਂ ਸਾਰੇ ਇਸ ਸੇਵਾ ਦੇ ਕਾਰਜ ਵਿੱਚ ਅੱਜ ਇਕੱਠੇ ਹੋਏ ਹਾਂ, ਬੜਾ ਅੱਛਾ ਲੱਗ ਰਿਹਾ।
ਸਰ, ਕੈਂਸਰ ਦੀ ਅਵੇਅਰਨੈਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੋਸਪਿਟਲਸ ਤਾਂ ਲਗਾਤਾਰ ਕੈਂਸਰ ਦੀ ਅਵੇਅਰਨੈਸ ਕੈਂਪ ਲਗਾ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਪਹੁੰਚ ਜਾਂਦੇ ਨੇ, ਫਿਰ ਡਾਕਟਰਸ ਵੀ ਕੁਝ ਨਹੀਂ ਕਰ ਪਾਉਂਦੇ।
ਦੇਖੋ, ਜ਼ਿੰਦਗੀ ਜਿਉਣਾ ਹੀ ਅਵੇਅਰਨੈਸ ਨਾਲ ਹੈ। ਜਿਹੜਾ ਆਪਦੇ ਅੱਖਾਂ, ਕੰਨ, ਦਿਮਾਗ ਖੋਲ੍ਹ ਕੇ ਜਿਉਂਦਾ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਸੋ ਕੈਂਸਰ ਵਾਸਤੇ ਵੀ ਇਹੀ ਹੈ, ਜੇ ਤੁਹਾਡੀ ਡਿਟੈਕਸ਼ਨ ਅਰਲੀ ਹੋ ਜੇ ਤਾਂ ਇਹਦਾ ਇਲਾਜ ਬੜਾ ਸੌਖਾ ਹੈ। ਅਗਰ ਲੇਟ ਹੁੰਦੀ ਹੈ ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਹੁੰਦਾ, ਮਰੀਜ਼ ਵੀ ਨਹੀਂ ਬਚਦਾ। ਸੋ ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਵੱਧ ਤੋਂ ਵੱਧ ਲਿਆਉਣੀ ਚਾਹੀਦੀ ਹੈ।
ਸਰ, ਇੱਕ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਕਹਿੰਦੇ ਕਿ ਪੰਜਾਬ ਜਿਹੜੇ ਭਗਵੰਤ ਮਾਨ ਸਾਹਿਬ ਆ, ਉਹਨਾਂ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ, ਜਿਹੜੇ ਡਿਪੋਰਟ ਹੋਏ ਨੇ ਅਮਰੀਕਾ ਦੇ ਵਿੱਚ, ਲਗਾਤਾਰ ਜਹਾਜ਼ ਕਿਤੇ ਵੀ ਉਤਰ ਸਕਦੇ।
ਦੇਖੋ, ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ ਹੈ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ ਸਾਡੇ।
ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, 90% ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਉਹ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ।
ਫੈਬਰੀ ਮਹੀਨਾ ਜੀ ਹੈਗਾ ਕੈਂਸਰ ਮਹੀਨਾ। ਇਹ ਸਾਰੀ ਦੁਨੀਆ 'ਚ ਦੁੱਖ ਭਰਿਆ ਮਨਾਇਆ ਜਾਂਦਾ ਹੈ। ਕਿਉਂਕਿ ਕੈਂਸਰ ਸਾਰੀ ਦੁਨੀਆ 'ਚ ਬਹੁਤ ਵਾਧਾ ਹੋ ਰਿਹਾ। ਜਿਹਦੇ ਘਰ ਆ ਜਾਂਦਾ ਹੈ, ਚਲੋ ਸਾਡੇ ਮੁਲਕਾਂ 'ਚ ਤਾਂ ਇਲਾਜ ਫ੍ਰੀ ਹੈ ਵੀਰ ਜੀ, ਇੱਥੇ ਜਿਹਦੇ ਘਰ ਆ ਜਾਂਦਾ ਨਾ, ਉਹ ਘਰ ਨੂੰ ਉਜਾੜ ਦਿੰਦਾ ਹੈ। ਆਰਥਿਕ ਤੌਰ ਤੇ ਬੱਚੇ ਰੁਲ ਜਾਂਦੇ ਆ, ਘਰ ਦੇ ਵਿੱਚ ਆਰਥਿਕ ਉਜਾੜਾ ਵੀ ਆ ਜਾਂਦਾ ਹੈ। ਅਸੀਂ ਉਹਨੂੰ ਕੰਟਰੋਲ ਕਰਨ ਲੱਗੇ ਹਾਂ ਜੀ। 12,783 ਪਿੰਡ ਹੈ। ਕਈ ਪਿੰਡਾਂ 'ਚ ਅਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਬਾਰਡਰ ਏਰੀਆ ਚੈੱਕਅਪ ਕਰ ਦਿੱਤਾ। 11,000 ਪਿੰਡ ਅਸੀਂ ਚੈੱਕਅਪ ਕਰ ਚੁੱਕੇ। ਹਰ ਚੀਜ਼ ਫ੍ਰੀ ਦਿੰਦੇ ਹਾਂ।
ਜੀ। ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਜਿਹੜੇ ਪੇਂਡੂ ਇਲਾਕੇ ਦੀ ਗੱਲ ਕਰੀਏ, ਦਰਿਆ ਦੇ ਨਾਲ ਨਾਲ, ਬੁੱਢੇ ਦਰਿਆ ਦੇ ਨਾਲ ਜਿਹੜਾ ਹੈਗਾ, ਕਿੰਨੇ ਪਰਸੈਂਟ ਲੋਕ ਜਿਹੜੇ ਕੈਂਸਰ ਤੋਂ ਪ੍ਰਭਾਵਿਤ ਹੈਗੇ?
ਬਹੁਤ, ਕਈ ਸ਼ਹਿਰਾਂ 'ਚ ਬਹੁਤ ਹੈ ਕੈਂਸਰ। ਮਤਲਬ ਜੇ ਅਮੀਰ ਬੰਦਾ, ਜੇ 10,000 ਦੀ ਮੈਂ ਕੋਠੀ 'ਚ, 10 ਕਰੋੜ ਦੀ ਕੋਠੀ 'ਚ ਰਹਿੰਦਾ, ਮੈਨੂੰ ਇਹ ਨਹੀਂ ਪਤਾ ਦੁੱਧ ਕਿੱਥੋਂ ਆ ਰਿਹਾ। ਮੱਝ ਨੇ ਗੰਦੇ ਪਾਣੀ 'ਚੋਂ ਪੀਤਾ, ਮੱਝ ਨੇ ਪੀਣਾ 50 ਕਿਲੋ ਪਾਣੀ ਹੈ, ਧਿਆਨ ਨਾਲ ਸੁਣੋ।
ਸਾਰੇ ਦਿਨ 'ਚ ਨਾ ਮੱਝ 50 ਕਿਲੋ ਪਾਣੀ ਪੀ, 15 ਸੁਬਾਹ, 20 ਕੁ ਦੁਪਹਿਰੇ, 15 ਸ਼ਾਮ ਨੂੰ, ਫਿਰ ਉਹਨੇ 5 ਕਿਲੋ ਦੁੱਧ ਦੇਣਾ ਹੈ। ਜਿਹੜੀ ਮੱਝ ਨੇ ਪੀਤਾ ਹੀ ਗੰਦੇ ਨਾਲੇ ਦਾ ਪਾਣੀ ਹੈ ਤੇ ਉਹ ਦੁੱਧ ਕਿਹੜਾ ਹੋਊ? ਦਹੀਂ, ਲੱਸੀ, ਪਨੀਰ, ਕੈਂਸਰ। ਤੁਸੀਂ ਕਾਹਦੇ ਸਿਆਣੇ? ਮੈਂ ਤਾਂ ਕਹੀ ਹਿੰਦੂ ਵੀਰ ਬਹੁਤ ਸਿਆਣੇ, 100 ਕਰੋੜ ਦੇ 500 ਕਰੋੜ ਦੀ ਆਮਦਨ ਹੈ। ਫਿਰ ਸਬਜ਼ੀਆਂ ਉਹਨਾਂ ਨੂੰ ਪਤਾ ਹੀ ਨਹੀਂ ਕਿੱਥੋਂ ਆ ਰਹੀਆਂ, ਸਪਰੇਆਂ ਵਾਲੀਆਂ, ਉਹ ਵੀ ਖਤਮ। ਫਿਰ ਯੂਪੀ ਵਾਲਾ ਆਇਆ ਕੇਲਿਆਂ ਵਾਲਾ ਨਾ, ਉਹ ਤੁਹਾਨੂੰ ਗੁਰੂਆਂ ਪੀਰਾਂ ਦੀ ਧਰਤੀ, ਮੰਦਰਾਂ ਦੀ ਧਰਤੀ ਨੂੰ ਦੇਖ ਕੇ ਉਹ ਵੀ ਕਰਪਟ ਹੋ ਗਿਆ। ਉਹ ਅੱਜ ਕੇਲੇ ਹੱਥ ਨੇ ਜੇ ਹਰੇ ਹੁੰਦੇ, ਸੁਬਾਹ ਨੂੰ ਖੱਟੇ ਕਰ ਦਿੰਦਾ ਕੈਮੀਕਲ ਲਾ ਕੇ। ਫਿਰ ਰਸੋਈ 'ਚ ਸਾਫ਼ ਕੀ ਰਹਿ ਗਿਆ ਖਾਣ ਨੂੰ? ਪੱਥਰ ਹੀ ਰਹਿ ਗਿਆ, ਪੱਥਰ ਤਾਂ ਖਾਣਾ ਨਹੀਂ। ਇੱਥੇ ਤੁਹਾਡੇ ਮੈਂ ਘਰ ਜਾਵਾਂ, ਤੇਰੇ ਘਰ ਵਾਲੀ ਬੋਲੇਗੀ, "ਆਪਕੋ ਹਮਾਰੀ ਕਿਚਨ ਦੇਖੋ ਕਿਤਨੀ ਅੱਛੀ ਹੈ।" ਉਹ ਕਿਚਨ ਮੈਂ ਖਾਣੀ ਹੈ ਪੱਥਰ? ਮੈਨੂੰ ਇਹ ਦੱਸੋ, ਜਿਹੜਾ ਖਾਣ ਪਾਣ ਹੈ ਕੀ ਉਹ ਸਾਫ਼ ਹੈ? ਮੈਂ ਆਪਦੇ ਪਿੰਡ ਦਾ ਸਰਵੇ ਕਰਾਇਆ ਜੀ। ਮੈਂ 43 ਸਾਲ ਪਹਿਲਾਂ ਇੰਗਲੈਂਡ ਗਿਆ ਸੀ ਵੀ 43 ਸਾਲ ਪਹਿਲਾਂ ਵੀ ਪਿੰਡ 'ਚ ਕਿੰਨੀਆਂ ਕੁ ਮੌਤਾਂ ਕੈਂਸਰ ਹੁੰਦੀ, ਕੋਈ ਮੌਤ ਨਹੀਂ ਹੁੰਦੀ ਸੀ।
ਜੀ
ਇੱਥੇ 25 26 ਸਾਲੀ ਤੇ ਹੁਣ 5-7 ਹਰ ਸਾਲ ਹੋ ਰਹੀਆਂ। ਕੀ ਕਾਰਨ ਹੈ? ਫਰਟੀਲਾਈਜ਼ਰ, ਪੈਸਟੀਸਾਈਡ, ਸਪਰੇਆਂ, ਗੋਭੀ ਦੇ ਫੁੱਲ ਤੇ ਸਪਰੇਅ ਕਰੀ ਜਾਂਦੇ ਆ ਯਾਰ। ਆਹ ਚੀਜ਼ ਮੇਰੀ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਤੁਹਾਨੂੰ ਸਮਝਾ ਰਿਹਾ। ਮੂਲੀ ਗਾਜਰ ਤੇ ਜੋ ਸਪਰੇਅ ਕਰੋਗੇ, ਮੂਲੀ ਗਾਜਰ ਧਰਤੀ 'ਚ ਹੈ, ਉਹਦੇ ਪੱਤਿਆਂ ਤੇ ਰਹਿ ਜੂ।
ਜੀ ਜੀ
ਮਟਰ ਦੇ ਉੱਤੇ ਵੀ ਇੱਕ ਕੋਟਿੰਗ ਹੈ, ਉਹਦੇ ਨਾਲ ਬਚਤ ਹੋ ਜੂ। ਮੇਥੇ, ਧਨੀਆ, ਬੈਂਗਣ, ਕੱਦੂ, ਇਹਦੀ ਜਿਹੜੀ ਸਪਰੇਅ ਆ ਜਾਂ ਗੋਭੀ ਦੇ ਫੁੱਲ ਦੀ, ਉਹ ਆਥਣ ਨੂੰ ਸਾਡੀ ਰਸੋਈ 'ਚ ਆ ਜਾਣੀ।
ਹਾਂ
ਕਈ ਵਾਰੀ ਕਹਿੰਦੇ, ਯਾਰ ਮੈਂ ਚੰਗਾ ਭਲਾ ਸੀਗਾ ਵੀ ਇਹ ਮੈਨੂੰ ਗਲ ਕਿਉਂ ਖਰਾਬ ਹੋ ਗਿਆ?
ਯਾਰ, ਆਪ ਕੀ ਕਰਨਾ ਤੇ ਮੈਂ ਕਰ ਲਾਂਗਾ, ਬਾਅਦ 'ਚ ਗੱਲ ਕਰਨਾ।
ਸਪਰੇਅ। ਇਹਦੇ 'ਚ ਅਕਾਲ ਪੁਰਖ ਰੱਬ ਨਹੀਂ ਧੱਕਾ ਕਰੂ ਮੇਰੇ ਨਾਲ। ਮਾਨਸ ਦੇਹ ਦੁਰਲੱਭ ਹੈ। ਆਪਣੀ 84 ਲੱਖ ਜੂਨੀ ਚੋਂ ਵਧੀਆ ਜੂਨੀ ਦਿੱਤੀ ਉੱਪਰ ਵਾਲੇ ਨੇ, ਉਹ ਮੇਰੇ ਨਾਲ ਕਿਉਂ ਧੱਕਾ ਕਰੂ?
ਜੀ
ਮੇਰੇ ਆਪ ਦੇ ਮਾੜੇ ਕੰਮ ਹੈ, ਮੇਰੇ ਮਾੜੇ ਕੰਮ ਹੈ, ਮੈਂ ਉਹਦੇ ਵੱਲ ਉਂਗਲ ਕਰਦਾ ਹੈ।
ਜੀ
ਅਸੀਂ ਆਪਣੇ ਆਪ ਨੂੰ ਸਾਰੇ ਮਿਲ ਕੇ ਠੀਕ ਕਰੀਏ, ਠੀਕ ਹੈ। ਬਾਬਾ ਜੀ ਲੱਗਿਆ ਗੰਦੇ ਨਾਲੇ ਨੂੰ ਸਾਫ਼ ਕਰਨ, ਪਰ ਗੰਦਾ ਨਾਲੇ 'ਚ ਗੰਦ ਪਾਉਣ ਵਾਲਿਆਂ ਨੂੰ ਰੋਕਣਾ ਹੈ।
ਜੀ
ਬਾਬੇ ਦੇ ਪੌੜੀਆਂ ਬਣਾਉਣ ਨਾਲ ਨਹੀਂ ਗੰਦਾ ਨਾਲਾ ਸਾਫ਼ ਹੋਣਾ। ਆ ਸੁਣ ਲਓ ਮੈਂ ਪੁਆਇੰਟ ਕੀ ਕਿਹਾ। ਮੈਂ ਬਾਬਾ ਜੀ ਦਾ ਬਹੁਤ ਸਤਿਕਾਰ ਕਰਦਾ।
ਜੀ ਜੀ
ਮੈਂ ਬਾਬਾ ਜੀ ਨੂੰ ਮਿਲੂੰਗਾ ਕਿ ਬਾਬਾ ਜਿਹੜਾ ਗੰਦ ਪਾ ਰਹੇ ਆ ਪਾਣੀ 'ਚ, ਉਹ ਤਾਂ ਰੋਕਿਆ ਨਹੀਂ ਆਪਾਂ।
ਜੀ
ਆਪਾਂ ਉਹਨੂੰ ਇੱਕ ਬਾਬਾ ਜੀ ਵੀ ਕੋਸ਼ਿਸ਼ ਵਧੀਆ ਕਰ ਰਹੇ ਆ, ਪਰ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਗੰਦ ਪਾਉਣ ਤੋਂ ਤਾਂ ਆਪਣੇ ਆਪ ਨੂੰ ਹਟਾਈਏ।
ਬਿਲਕੁਲ। ਜੀ
ਇੰਡਸਟਰੀ ਵਾਲੇ ਵੀ ਪੂਰਾ ਸਾਥ ਦੇ ਰਹੇ ਆ। ਪਰਸੋਂ ਨੂੰ ਜੀ ਫੋਕਲ ਪੁਆਇੰਟ ਵਰਤਮਾਨ ਗਰੁੱਪ, ਉਹਨਾਂ ਦਾ ਸੀਈਓ ਅਮਰੀਕਾ ਤੋਂ ਬੁਲਾਇਆ।
ਜੀ
ਮੈਂ ਕਿਹਾ ਯਾਰ ਕਿਸੇ ਮੇਰੇ ਨਾਲ 5 ਸਟਾਰ ਹੋਟਲ 'ਚ ਨਹੀਂ ਮੈਂ ਮਿਲਣਾ ਤੈਨੂੰ, ਮੈਂ ਤੈਨੂੰ ਕਿਸੇ ਗਰੀਬ ਬਸਤੀ 'ਚ। ਫੋਕਲ ਪੁਆਇੰਟ ਕੈਂਪ ਆ ਸਾਡਾ ਪਰਸੋਂ ਨੂੰ 17 ਤਰੀਕ।
ਜੀ
ਫੋਕਲ ਪੁਆਇੰਟ ਇੰਡਸਟਰੀਅਲਿਸਟਾਂ ਦਾ ਏਰੀਆ ਹੀ ਹੈ ਸਾਰਾ।
ਜੀ ਜੀ ਸਰ।
ਸਾਰੀ ਇੰਡਸਟਰੀ ਮੈਨੂੰ ਬਹੁਤ ਸਪੋਰਟ ਕਰ ਰਹੀ ਹੈ ਜੀ, ਵਰਧਮਾਨ ਗਰੁੱਪ, ਓਸਵਾਲ ਗਰੁੱਪ, ਸਾਰੇ ਸਪੋਰਟ ਕਰ ਰਹੇ ਜੀ, ਮੈਨੂੰ ਕੋਈ ਕੰਪਲੇਂਟ ਨਹੀਂ।
ਹੁਣ ਕੀ ਕਰੀਏ? ਜੀ
ਪਰ ਮੈਂ ਇਹਨਾਂ ਨੂੰ ਤੁਹਾਡੇ ਤੁਸੀਂ ਕਰੀ ਜਾਂਦੇ ਆ ਪ੍ਰੋਬਲਮ ਪ੍ਰੋਬਲਮ, ਮੈਂ ਨਹੀਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਹੱਲ ਲੱਭੀਏ। ਪ੍ਰੋਬਲਮ ਤਾਂ ਹੈ, ਇੰਡਸਟਰੀ ਦੀ ਵੀ ਲੋੜ ਹੈ। ਮੰਨ ਲਓ ਵੀਰ ਜੀ ਆਪਣੇ ਰਜਿੰਦਰ ਗੁਪਤਾ ਜੀ ਹੈ, ਬਰਨਾਲਾ ਟਰਾਈਡੈਂਟ ਗਰੁੱਪ, 15,000 ਉਹਨਾਂ ਕੋਲ ਰੁਜ਼ਗਾਰ ਦਿੱਤਾ।
ਜੀ ਦਿੱਕਤ ਤਾਂ ਨਹੀਂ ਤੈਨੂੰ?
ਹੁਣ ਉਹਨਾਂ ਨੇ ਤਿੰਨ ਜ਼ਿਲ੍ਹੇ ਚੈੱਕਅਪ ਕਰਾ ਰਹੇ ਆ, ਮਾਨਸਾ, ਬਰਨਾਲਾ ਤੇ ਸੰਗਰੂਰ।
ਜਿਹੜੇ
11 ਦਿਨ ਅਸੀਂ ਉਹਨਾਂ ਦੀ ਫੈਕਟਰੀ 'ਚ ਸਟਾਫ ਚੈੱਕਅਪ ਕਰ, 15,000 ਸਟਾਫ ਹੈ। ਉਹ ਅੱਗੇ ਆ ਰਹੇ, ਉਹ ਦੱਸੋ ਅਸੀਂ ਕੀ ਕਰੀਏ? 90% ਇੰਡਸਟਰੀ ਵਾਲੇ ਵਧੀਆ ਲੋਕ, ਜਿਹੜੇ 20 20, 25 25, 30 30 ਹਜ਼ਾਰ ਨੌਕਰੀ ਦੇ ਰਹੇ ਆ ਜੀ, ਰੁਜ਼ਗਾਰ ਦੀ ਵੀ ਲੋੜ ਹੈ ਡਾਈਂਗ ਮਿਲ ਵਾਲੇ ਖਾਓ ਉਹਨਾਂ ਦੀ ਮਿਹਨਤ ਜਾ ਕੇ ਨਹੀਂ ਯਾਰ ਵੀਰ ਜੀ, ਮੈਂ ਲੜਾਈ ਨਹੀਂ ਕਰਦਾ।
ਚਲੋ ਉਹਨਾਂ ਵਾ। ਜੀ। ਲੋ, ਲੋ, ਲੋ। ਇਹ ਆ ਜਾਓ। ਆ ਲਓ। ਆ ਲਓ, ਹਾਂ।
ਮੈਂ ਕਹਿੰਦਾ ਗੱਲਬਾਤ ਪਿਆਰ ਨਾਲ ਗੱਲ ਕਰੋ ਯਾਰ, ਇਹਨੂੰ ਠੀਕ ਕਰ ਕਾਕਾ, ਮਰ ਜਾਣਗੇ ਤੇਰੇ ਘਰ ਦੀਆਂ ਦੁੱਧ ਉਹਨਾਂ ਮੱਝਾਂ ਦਾ ਹੀ ਆਉਣਾ ਜਿਹੜਾ ਜੰਦੇ ਨਾਲ ਹੀ ਆਉਣਾ। ਅਕਾਲ ਪੁਰਖ ਨੂੰ ਦੇਖਦਾ ਵੀ ਇਹ ਜ਼ਹਿਰ ਵੰਡ ਰਿਹਾ, ਫਿਰ ਉਹ ਜ਼ਹਿਰ ਤੁਹਾਡੇ ਘਰ ਹੀ ਆਊਗੀ। ਠੀਕ ਹੈ, ਆਪਾਂ ਸਾਰੇ ਮਿਲ ਕੇ ਬਹੁਤ ਕੁਝ ਕਰ ਸਕਦੇ ਹਾਂ। ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਕ ਪੰਜਾਬ ਸਟੇਟ ਇੱਕ ਐਸੀ ਸਟੇਟ ਹੈ ਕਿ ਹਿੰਦੂ ਸਿੱਖ ਦਾ ਬੜਾ ਨਹੁੰ ਮਾਸ ਦਾ ਰਿਸ਼ਤਾ, ਉਹਨੂੰ ਵੀ ਆਪਾਂ ਨੂੰ ਬਰਕਰਾਰ ਰੱਖਣਾ ਚਾਹੀਦਾ। ਆਪਾਂ ਮਿਲ ਕੇ ਸਾਰੇ ਆਪਣੇ ਤਿਉਹਾਰ, ਦੀਵਾਲੀ, ਦੁਸਹਿਰਾ ਇਕੱਠੇ ਤਾਂ ਮਨਾ ਰਹੇ ਹਾਂ, ਵਿਆਹ ਸ਼ਾਦੀਆਂ ਦੇ ਇਕੱਠੇ ਹੈ, ਠੀਕ ਹੈ। ਐਂਡ ਗਲਤ ਧਰਮ ਦੇ ਨਾਂ ਤੇ ਲੜਿਆ ਐਂਡ ਆਪਣਾ ਤਾਂ ਫਰਕ ਹੀ ਕੋਈ ਨਹੀਂ ਸਾਡੇ ਨਾਲ।
ਠੀਕ ਹੈ, ਠੀਕ ਹੈ।
ਕਿਸੇ ਦੇ ਕਈ ਦੋ ਬੱਚੇ ਹੁੰਦੇ ਸੀ ਪਹਿਲਾਂ, ਉਹਦੇ ਇੱਕ ਦਾ ਨਾਂ ਰਾਮ ਸਿੰਘ ਰੱਖ ਦੇਣਾ, ਇੱਕ ਦਾ ਨਾਂ ਰਾਮ ਕੁਮਾਰ। ਹਿੰਦੂ ਪਰਿਵਾਰ 'ਚ ਦੋ ਬੱਚੇ ਹੁੰਦੇ ਸੀ। ਇਹ ਮੇਰੇ ਬਾਪ ਦੇ ਦੋਸਤ ਸੀ, ਮੈਂ ਦੇਖਦਾ ਸਾਡੇ ਮੋਗਾ ਨਿਹਾਲ ਸਿੰਘ ਵਾਲੇ 'ਚ। ਸਾਡੇ ਤਾਂ ਅਸੀਂ ਤਾਂ ਇੱਕ ਨਾਂ ਰਾਮ ਕੁਮਾਰ, ਇੱਕ ਰਾਮ ਸਿੰਘ। ਅਸੀਂ ਕਿਉਂ ਵਿੱਚ ਵੰਡੀਆਂ ਪਾਉਣ ਲੱਗੇ ਧਰਮ ਦੇ ਨਾਲ? ਧਰਮ ਤਾਂ ਕਹਿੰਦਾ ਨਾ ਲੜੋ। ਧਰਮ ਤਾਂ ਸੁਨੇਹੇ ਹੀ ਇੰਨੇ ਵਧੀਆ ਦਿੰਦਾ ਸਾਨੂੰ, ਆਪਾਂ ਉਹਦੇ ਉੱਤੇ ਪਹਿਰਾ ਦਈਏ ਐਂਡ ਗੁਰੂ ਦੇ ਜੋ ਕਹਿ ਰਿਹਾ ਉਹ ਕਰੀਏ ਵੀ, ਉਹ ਕਰਨਾ ਤਾਂ ਹੈ ਨਹੀਂਗਾ।
ਲੋਕਾਂ ਨੂੰ ਕੀ ਕਰਨਾ?
ਧੰਨਵਾਦ। ਆਜ ਤਾਂ ਨਹੀਂ ਗਏ ਵੀਰ ਜੀ ਪ੍ਰੈਸ ਵਾਲ ਦੂਸਰੇ?
ਨਹੀਂ ਨਹੀਂ।
ਨਹੀਂ, ਓਕੇ। ਹਾਂ, ਕੋਈ ਹੋਰ ਤੁਹਾਡਾ ਸਵਾਲ ਆ ਦੱਸੋ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਲਾਸਟ
ਮੈਂ ਲੋਕਾਂ ਨੂੰ ਅਪੀਲ ਵੀ ਸਾਦਾ ਜੀਵਨ ਹੈ। ਤੁਹਾਡੀ ਅਪੀਲ, ਤੇਰਾ ਢਿੱਡ ਮੈਨੂੰ ਦੱਸ ਰਿਹਾ ਕਿ ਸਾਦਾ ਵਿਆਹ ਕਰ ਤੇ ਸਾਦਾ ਥੋੜਾ ਖਾ। ਲੋਕਾਂ ਨੂੰ ਅਪੀਲ, ਪਰ ਤੂੰ ਤਾਂ ਲੋਕਾਂ 'ਚ ਹੀ ਆ ਗਿਆ ਨਾ, ਪਹਿਲਾਂ ਤੈਨੂੰ ਹੀ ਅਪੀਲ ਕਰ ਲਾਂ, ਤੇਰਾ ਢਿੱਡ ਐਂ ਲੱਗਦਾ ਵੀ ਜਿਵੇਂ ਤੂੰ 7 ਮਹੀਨੇ ਦਾ ਗਰਭਵਤੀ ਆ।
ਮੈਂ doctor Baldev Singh Aulakh, chief urologist, uro onco surgeon and transplant surgeon, chairman ਇਕਾਈ ਹੋਸਪਿਟਲ, ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਇਕਾਈ ਹੋਸਪਿਟਲ ਦਾ ਹਮੇਸ਼ਾ ਉਪਰਾਲਾ ਰਹਿੰਦਾ ਹੈਗਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾਵੇ। ਜਿੱਦਾਂ ਕਿ ਸਭ ਤੋਂ ਕਾਮਨ ਬਿਮਾਰੀ ਜਿਹੜੀ ਹੈ ਉਹ ਕੈਂਸਰ ਦੀ ਹੈ। ਬੜੇ ਮਰੀਜ਼ ਸਾਡੇ ਕੋਲੇ ਆਉਂਦੇ ਆ ਉਸ ਸਟੇਜ ਦੇ ਵਿੱਚ ਜਦੋਂ ਕਿ ਅਸੀਂ ਕੁਝ ਨਹੀਂ ਕਰ ਸਕਦੇ ਹੁੰਦੇ, ਤੇ ਅਰਲੀ ਡਿਟੈਕਸ਼ਨ ਜਿਹੜੀ ਕੈਂਸਰ ਦੀ ਹੈ, ਉਹਦੇ ਨਾਲ ਜਾਨਾਂ ਬਚ ਜਾਂਦੀਆਂ। ਤੇ ਸਾਡਾ ਇਹ ਉਪਰਾਲਾ ਕੈਂਸਰ ਸਕਰੀਨਿੰਗ ਕੈਂਪ ਦੇ ਜ਼ਰੀਏ ਇਹ ਹੈ ਕਿ ਹਰ ਅਸੀਂ ਮਰੀਜ਼ ਦੇ 8 ਤੋਂ 10 ਹਜ਼ਾਰ ਤੱਕ ਦੇ ਟੈਸਟ ਫ੍ਰੀ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਗਦੂਦਾਂ ਦਾ ਕੈਂਸਰ, ਗੁਰਦੇ ਦਾ ਕੈਂਸਰ, ਮਸਾਨੇ ਦਾ ਕੈਂਸਰ, ਪਿਸ਼ਾਬ ਦੀ ਥੈਲੀ ਦਾ ਕੈਂਸਰ, ਬੱਚੇਦਾਨੀ ਦਾ ਕੈਂਸਰ, ਛਾਤੀ ਦਾ ਕੈਂਸਰ ਜਾਂ ਅੰਤੜੀਆਂ ਦਾ ਕੈਂਸਰ, ਇਹਨਾਂ ਸਾਰਿਆਂ ਦੇ ਟੈਸਟ ਅਸੀਂ ਫ੍ਰੀ ਕੀਤੇ ਜਾ ਰਹੇ ਹਾਂ, ਤਾਂ ਕਿ ਉਹਨਾਂ ਦਾ ਜੇ ਜਲਦੀ ਪਤਾ ਲੱਗ ਜਾਏ ਤਾਂ ਅਸੀਂ ਉਹਨੂੰ ਆਪਣੇ ਆਪਰੇਸ਼ਨ ਦੇ ਜ਼ਰੀਏ, ਆਪਣੇ ਇਲਾਜ ਦੇ ਜ਼ਰੀਏ ਜੜ੍ਹੋਂ ਖਤਮ ਕਰ ਦਈਦਾ ਤੇ ਮਰੀਜ਼ ਕੈਂਸਰ ਰਹਿਤ ਹੋ ਜਾਂਦਾ ਹੈ। ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਹੋਣਾ, ਕਈ ਮਰੀਜ਼ਾਂ ਨੂੰ ਸਨਮਾਨਿਤ ਕੀਤਾ ਗਿਆ, ਉਹ ਕੈਂਸਰ ਰਹਿਤ ਹੋ ਚੁੱਕੇ ਨੇ। ਇਸ ਲਈ ਲੋਕਾਂ ਲਈ ਮੇਰਾ ਇਹ ਸੁਨੇਹਾ ਹੈ ਕਿ ਆਪਣੇ ਡਾਕਟਰ ਨੂੰ ਜਾ ਕੇ ਜਲਦੀ ਤੋਂ ਜਲਦੀ ਜਿਹੜੇ ਕੈਂਸਰ ਦਾ ਅਸੀਂ ਪਤਾ ਕਰ ਸਕਦੇ ਹਾਂ, ਉਹਨਾਂ ਦੀ ਸਕਰੀਨਿੰਗ ਕੀਤੀ ਜਾਵੇ ਤੇ ਉਹਨਾਂ ਦੇ ਟੈਸਟ ਕਰਵਾਏ ਜਾਣ, ਤੇ ਜਦੋਂ ਵੀ ਅਸੀਂ ਇਸ ਤਰ੍ਹਾਂ ਦਾ ਕੈਂਪ ਲਾਉਂਦੇ ਹਾਂ, ਉਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ।
ਅੱਜ ਕੱਲ੍ਹ ਸਾਡੇ ਕੋਲੇ ਬੜੀ ਲੇਟੈਸਟ ਟੈਕਨੋਲੋਜੀ ਹੈ, ਚਾਹੇ ਉਹ ਕਿਡਨੀ ਦਾ ਕੈਂਸਰ ਹੈ, ਗਦੂਦਾਂ ਦਾ ਕੈਂਸਰ ਹੈ, ਦੂਰਬੀਨ ਦੇ ਜ਼ਰੀਏ ਲੋਕਾਂ ਦੇ ਵੱਡੇ ਕੱਟ ਵੀ ਨਹੀਂ ਲੱਗਦੇ, ਆਪਰੇਸ਼ਨ ਵੱਡੇ ਵੀ ਨਹੀਂ ਹੁੰਦੇ, ਉਹਦੇ ਜ਼ਰੀਏ ਉਹ ਕੈਂਸਰ ਬਿਲਕੁਲ ਖਤਮ ਕੀਤਾ ਜਾਂਦਾ ਹੈ। ਪੁਰਾਣੇ ਜ਼ਮਾਨੇ ਜਦੋਂ ਕੈਂਸਰ ਕਿਡਨੀ ਦਾ ਹੁੰਦਾ ਸੀ, ਸਾਰੀ ਕਿਡਨੀ ਕੱਢਣੀ ਪੈਂਦੀ ਸੀ। ਅੱਜ ਸਾਡੇ ਕੋਲੇ ਲੇਟੈਸਟ ਟੈਕਨੋਲੋਜੀ ਹੈ, ਜਦੋਂ ਅਸੀਂ ਅਰਲੀ ਸਟੇਜ ਕੈਂਸਰ ਨੂੰ ਪਕੜ ਲੈਂਦੇ ਹਾਂ, ਅਸੀਂ ਗੁਰਦਾ ਵੀ ਬਚਾ ਲੈਂਦੇ ਹਾਂ ਅਤੇ ਗੁਰਦੇ ਦੇ ਕੈਂਸਰ ਨੂੰ ਜੜ੍ਹੋਂ ਖਤਮ ਵੀ ਕਰ ਦਿੰਦੇ ਹਾਂ। ਇਹ ਨਵੀਂ ਟੈਕਨੋਲੋਜੀ ਰਾਹੀਂ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ ਹੈ।
ਇਹ ਸਰੀਰ ਦੇ ਵਿੱਚ ਬਿਮਾਰੀ ਜਿਹੜੀ ਕੈਂਸਰ ਦੀ ਹੈ, ਉਹ ਕਿੱਦਾਂ ਆ ਜਾਂਦੀ ਹੈ, ਕਿੱਦਾਂ ਇਹ ਫੈਲਦੀ ਹੈ?
ਇਹ 100% ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੈਂਸਰ ਦੀ ਬਿਮਾਰੀ ਕਿੱਦਾਂ ਆਈ, ਪਰ ਕੁਝ ਗੱਲਾਂ ਹੈਗੀਆਂ ਜਿਨ੍ਹਾਂ ਕਰਕੇ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਨੰਬਰ 'ਚ ਹੁੰਦਾ, ਜਿਨ੍ਹਾਂ ਦੇ ਵਿੱਚੋਂ ਜਿੱਦਾਂ ਮੋਟਾਪਾ, ਹਾਈ ਬਲੱਡ ਪ੍ਰੈਸ਼ਰ, ਜਾਂ ਲੋਕੀ ਸਮੋਕਿੰਗ ਕਰਦੇ ਆ, ਸਮੋਕਿੰਗ ਦੇ ਨਾਲ ਜਿਹੜੀ ਬੀੜੀ ਸਿਗਰਟ ਪੀਂਦੇ, ਉਹਦੇ ਨਾਲ ਬੜੇ ਤਰ੍ਹਾਂ ਦੇ ਕੈਂਸਰ ਪੈਦਾ ਹੁੰਦੇ ਆ, ਜਾਂ ਉਹਨਾਂ ਦੇ ਖਾਣ ਪੀਣ ਦੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜਾ ਚਰਬੀ ਜ਼ਿਆਦਾ ਖਾਂਦੇ ਰਹਿੰਦੇ ਆ, ਉਹਦੇ ਨਾਲ ਭਾਰ ਵੱਧਦਾ ਅਤੇ ਉਹਦੇ ਨਾਲ ਕੈਂਸਰ ਦੀਆਂ ਬਿਮਾਰੀਆਂ ਜ਼ਿਆਦਾ ਹੁੰਦੀਆਂ। ਇਸ ਤਰ੍ਹਾਂ ਕਈਆਂ ਦੀਆਂ ਫੈਮਿਲੀ ਦੇ ਵਿੱਚ ਬਿਮਾਰੀਆਂ ਕੈਂਸਰ ਦੀਆਂ ਜ਼ਿਆਦਾ ਹੁੰਦੀਆਂ, ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਪਰਹੇਜ਼ ਕਰਨਾ ਚਾਹੀਦਾ। ਕਈਆਂ ਦੇ ਵਿੱਚ ਜੈਨੇਟਿਕ ਡਿਸਆਰਡਰ ਹੈ, ਕਈਆਂ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ ਜਾਂ ਉਸ ਤਰ੍ਹਾਂ ਦੇ ਪ੍ਰੋਬਲਮ ਆਉਂਦੀਆਂ, ਲੋਕੀ ਐਕਸਰਸਾਈਜ਼ ਨਹੀਂ ਕਰਦੇ, ਸੈਰ ਨਹੀਂ ਕਰਦੇ, ਬੈਠੇ ਰਹਿੰਦੇ ਆ, ਉਹਨਾਂ ਨੂੰ ਜ਼ਿਆਦਾ ਹੁੰਦਾ। ਤੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਾਂ ਜੇ ਆਪਣੇ ਆਪ ਨੂੰ ਤੰਦਰੁਸਤ ਰੱਖਾਂਗੇ ਤਾਂ ਤੁਸੀਂ 50% ਕੈਂਸਰ ਤੋਂ ਵੈਸੇ ਵੀ ਬਚ ਜਾਓਗੇ।
ਸਰ, ਖਾਣ ਪੀਣ ਦਾ ਕਿਵੇਂ ਧਿਆਨ ਰੱਖਣਾ ਚਾਹੀਦਾ?
ਖਾਣ ਪੀਣ ਦਾ ਵੈਲ ਬੈਲੈਂਸ ਡਾਈਟ ਹੋਣੀ ਚਾਹੀਦੀ, ਜਿਹਦੇ 'ਚ ਹਰੇ ਪੱਤੇ ਵਾਲੀਆਂ ਸਬਜ਼ੀਆਂ, ਜਿਹਦੇ 'ਚ ਫਲ ਫਰੂਟ ਜਾਂ ਹਰੇ ਪੱਤੇ ਦੀਆਂ ਸਬਜ਼ੀਆਂ, ਇਹ ਸਭ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਹੋਣੀਆਂ ਚਾਹੀਦੀਆਂ। ਚਰਬੀ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ।
ਜਦੋਂ ਕੈਂਸਰ ਵਰਗੀ ਬਿਮਾਰੀ ਜਿਹੜੀ ਲੱਗ ਜਾਂਦੀ ਹੈ, ਇਹਦੇ ਲੱਛਣ ਕਿੱਦਾਂ ਪਤਾ ਲੱਗਦੇ ਨੇ ਕਿ ਜਿੱਦਾਂ ਲੋਕਾਂ ਨੂੰ ਪਤਾ
ਹਾਂ, ਤੁਹਾਨੂੰ ਅੱਜ ਤੁਸੀਂ ਕੈਂਸਰ ਇੱਕ ਸਕਰੀਨਿੰਗ ਕੈਂਪ ਦਾ ਇਹੀ ਮਕਸਦ ਹੈ ਕਿ ਜਦੋਂ ਤਾਂ ਨਿਸ਼ਾਨੀਆਂ ਪਤਾ ਲੱਗ ਗਈਆਂ, ਲੱਛਣ ਪੈਦਾ ਹੋ ਗਏ, ਫਿਰ ਤਾਂ ਬਿਮਾਰੀ ਵੱਧ ਗਈ। ਆਪਾਂ ਲੱਛਣ ਪੈਦਾ ਹੋਣ ਤੋਂ ਪਹਿਲਾਂ ਕੈਂਸਰ ਨੂੰ ਡਿਟੈਕਟ ਕਰਨਾ ਤੇ ਉਹਦੇ ਜ਼ਰੀਏ ਕੁਝ ਟੈਸਟ ਹੈ ਜਿਨ੍ਹਾਂ ਦੇ ਜ਼ਰੀਏ ਸਾਨੂੰ ਉਹ ਕੈਂਸਰ ਦਾ ਪਤਾ ਲੱਗ ਜਾਂਦਾ ਤੇ ਅਸੀਂ ਉਹ ਕਰਕੇ ਉਸ ਕੈਂਸਰ ਦਾ ਫਿਰ ਅਸੀਂ ਐਂਡ ਤੱਕ ਇਲਾਜ ਕਰਦੇ ਹਾਂ, ਉਹਨੂੰ ਕੈਂਸਰ ਨੂੰ ਖਤਮ ਕਰਦੇ ਹਾਂ, ਚਾਹੇ ਸਾਨੂੰ ਆਪਰੇਸ਼ਨ ਕਰਨਾ ਪਵੇ, ਚਾਹੇ ਸਾਨੂੰ ਦਵਾਈਆਂ ਦੇਣੀਆਂ ਪੈਣ। ਇਸ ਕਰਕੇ ਜਦੋਂ ਨਿਸ਼ਾਨੀਆਂ ਪੈਦਾ ਹੁੰਦੀਆਂ, ਨਿਸ਼ਾਨੀਆਂ ਮੈਂ ਤੁਹਾਨੂੰ ਮੋਟੀਆਂ ਦੱਸਦਾ, ਜੇ ਕਿਸੇ ਨੂੰ ਪਿਸ਼ਾਬ ਦੇ ਵਿੱਚ ਖੂਨ ਆਉਂਦਾ, ਕਦੇ ਵੀ ਉਹ ਗਲਤੀ ਨਾ ਕਰੋ ਕਿ ਤੁਸੀਂ ਉਹਨੂੰ ਇਗਨੋਰ ਕਰੋ। ਜੇ ਕਦੀ ਕਿਸੇ ਨੂੰ ਪਿਸ਼ਾਬ ਬਾਰ-ਬਾਰ ਆਉਂਦਾ ਜਾਂ ਲੈਟਰਿਨ ਦੇ ਵਿੱਚ ਖੂਨ ਆਉਂਦਾ ਜਾਂ ਛਾਤੀ ਦੇ ਵਿੱਚੋਂ ਕੋਈ ਰੇਸ਼ਾ ਗਿਰਦਾ ਜਾਂ ਬੱਚੇਦਾਨੀ 'ਚੋਂ ਕੋਈ ਰੇਸ਼ਾ ਗਿਰਦਾ ਹੈਗਾ ਜਾਂ ਅੰਤੜੀਆਂ ਦੇ ਵਿੱਚ ਕੋਈ ਸੋਜਸ਼ ਆਉਂਦੀ ਹੈ ਤੇ ਤੁਹਾਨੂੰ ਗੰਢ ਦਾ, ਆਪਣੇ ਸਰੀਰ ਦੇ ਵਿੱਚ ਕਿਤੇ ਗੰਢ ਦਾ ਪਤਾ ਲੱਗਦਾ, ਜਿੱਦਾਂ ਸੰਧਵਾਂ ਸਾਹਿਬ ਨੇ ਕਿਹਾ, ਜੇ ਗੰਢ ਦੇ ਵਿੱਚ ਦਰਦ ਨਹੀਂ ਹੁੰਦੀ ਉਹ ਸਭ ਤੋਂ ਖਤਰਨਾਕ ਗੰਢ ਹੈ। ਜੇ ਦਰਦ ਵਾਲੀ ਗੰਢ ਜਿਹੜੀ ਹੈ ਉਹ ਖਤਰਨਾਕ ਨਹੀਂ ਹੈਗੀ ਹੈ। ਤੇ ਇਸ ਕਰਕੇ ਜਦੋਂ ਇਦਾਂ ਦੀਆਂ ਨਿਸ਼ਾਨੀਆਂ ਪੈਦਾ ਹੁੰਦੀਆਂ ਤਾਂ ਤੁਸੀਂ ਉਹ ਜਲਦੀ ਤੋਂ ਜਲਦੀ ਆਪਣੇ ਡਾਕਟਰ ਕੋਲੇ ਜਾਓ ਤੇ ਇਹਦੀ ਸਕਰੀਨਿੰਗ ਕਰਵਾਓ।
ਡਾਕਟਰ ਸਾਹਿਬ, ਜਿਹੜੀਆਂ ਤੁਸੀਂ ਇਹ ਲੱਛਣ ਦੱਸੇ ਨੇ, ਇਹ ਤਾਂ ਲੋਕ ਸਮਝਦੇ ਨੇ ਕਿ ਇਹ ਤਾਂ ਆਮ ਹੀ ਗੱਲ ਹੈ, ਜਿਵੇਂ ਰੇਸ਼ਾ ਆਉਣਾ
ਸਭ ਤੋਂ ਬਦਕਿਸਮਤੀ ਗੱਲ ਇਹ ਹੈ ਕਿ ਲੋਕੀ ਇਹ ਨਿਸ਼ਾਨੀਆਂ ਜਿਹੜੀਆਂ ਬੜੀਆਂ ਛੋਟੀਆਂ ਹੈਗੀਆਂ ਉਹਨੂੰ ਇਗਨੋਰ ਕਰ ਦਿੰਦੇ ਆ। ਹੁਣੇ ਮੈਂ ਕੱਲ੍ਹ ਕਿਡਨੀ ਦੇ ਕੈਂਸਰ ਦਾ ਆਪਰੇਸ਼ਨ ਕੀਤਾ, ਉਹ ਕਹਿੰਦੇ ਜੀ ਮੈਨੂੰ 3 ਮਹੀਨੇ ਪਹਿਲੇ ਵੀ ਪਿਸ਼ਾਬ 'ਚ ਖੂਨ ਆਇਆ ਸੀ, ਹੁਣ ਵੀ ਆ ਗਿਆ, ਬੰਦ ਹੋ ਜਾਂਦਾ ਦਵਾਈ ਨਾਲ। ਮੈਂ ਕਿਹਾ ਜੀ ਦਵਾਈ ਨਾਲ ਕਦੀ ਖੂਨ ਬੰਦ ਨਹੀਂ ਹੁੰਦਾ ਪਿਸ਼ਾਬ 'ਚੋਂ ਆਉਣਾ, ਉਹ ਵੈਸੇ ਬੰਦ ਹੋ ਜਾਂਦਾ। ਜਿੱਦਾਂ ਕੈਂਸਰ ਦਾ ਮੂੰਹ ਫੁੱਟਿਆ, ਖੂਨ ਆ ਗਿਆ, ਜਦੋਂ ਮੂੰਹ ਬੰਦ ਹੋ ਗਿਆ ਖੂਨ ਬੰਦ ਹੋ ਗਿਆ। ਮਰੀਜ਼ ਸਮਝੇਗਾ ਕਿ ਮੇਰਾ ਖੂਨ ਬੰਦ ਹੋ ਗਿਆ ਤੇ ਮੈਂ ਠੀਕ ਹੋ ਗਿਆ। ਨਾ, ਪਰਮਾਤਮਾ ਨੇ ਇਹ ਨਿਸ਼ਾਨੀ ਬੜੀ ਵੱਡੀ ਦਿੱਤੀ ਹੈ, ਜੇ ਖੂਨ ਆਂਦਾ ਉਹਨੂੰ ਕਦੀ ਵੀ ਅਣਗਹਿਲੀ ਨਾ ਵਰਤੋ, ਕਦੀ ਵੀ ਅਣਗਹਿਲੀ ਨਾ ਵਰਤੋ।
ਤੇ ਲੋਕ ਕਿਸ ਤਰੀਕੇ ਅਵੇਅਰ ਰਹਿਣ, ਲੋਕ ਕਿਸ ਤਰੀਕੇ ਆਪਣੇ ਆਪ ਦਾ ਧਿਆਨ ਰੱਖਣ?
ਆਪਣੇ ਆਪ ਮੈਂ ਦੱਸਿਆ, ਤੰਦਰੁਸਤ ਰਹਿਣ, ਖਾਣਾ ਪੀਣਾ ਠੀਕ ਰੱਖਣ, ਐਕਸਰਸਾਈਜ਼ ਕਰਨ, ਸਮੋਕਿੰਗ ਨਾ ਕਰਨ, ਡਰਿੰਕਿੰਗ ਨਾ ਕਰਨ, ਅਲਕੋਹਲ ਬੜੇ ਤਰ੍ਹਾਂ ਦੇ ਕੈਂਸਰ ਪੈਦਾ ਕਰਦੀ ਹੈ, ਉਹ ਨਾ ਕਰਨ। Then well balance ਫਲ ਫਰੂਟ ਦੇ ਉਹਦੇ ਵਿੱਚ ਜ਼ਿਆਦਾ ਇੰਪੋਰਟੈਂਟ ਹੈਗਾ ਇਹ ਸਾਰੀਆਂ ਚੀਜ਼ਾਂ ਦਾ।
ਅੱਜ ਇਕਾਈ ਹੋਸਪਿਟਲ ਦੇ ਵਿੱਚ ਜਿਹੜਾ ਵਰਲਡ ਕੈਂਸਰ ਕੇਅਰ ਵੱਲੋਂ ਧਾਲੀਵਾਲ ਵੱਲੋਂ ਜਿਹੜੇ ਕੈਂਪ ਲਾ ਕੇ ਟੈਸਟ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਵਾ। ਤੇ ਕਿਉਂਕਿ ਖਾਸ ਕਰਕੇ ਇਸ ਏਰੀਏ ਦੀ ਗੱਲ ਕਰਦੇ ਹਾਂ, ਵਿਧਾਨ ਸਭਾ ਹਲਕਾ ਈਸਟ ਦੀ ਪੂਰਬੀ ਦੀ ਗੱਲ ਕਰਦੇ ਹਾਂ, ਤੇ ਮਿਹਨਤਕਸ਼ ਲੋਕ ਰਹਿੰਦੇ ਨੇ ਲੇਬਰ ਏਰੀਆ, ਤੇ ਇੱਥੇ ਜ਼ਰੂਰਤ ਹੈ ਇਸ ਚੀਜ਼ ਦੀ। ਤੇ ਧੰਨਵਾਦ ਕਰਦੇ ਹਾਂ ਧਾਲੀਵਾਲ ਸਾਹਿਬ ਦਾ, ਔਲਖ ਸਾਹਿਬ ਦਾ ਤੇ ਖਾਸ ਕਰਕੇ ਕੁਲਤਾਰ ਸਿੰਘ ਸੰਧਵਾਂ ਜੀ ਦਾ, ਜਿਹੜੇ ਸਾਡੇ ਸਪੀਕਰ ਸਾਹਿਬ ਨੇ ਤੇ ਜਿਹੜੇ ਹਮੇਸ਼ਾ ਸਮਾਜ ਦੀ ਸੇਵਾ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਔਰ ਇਹੀ ਅੱਗੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੇ ਵੱਧ ਤੋਂ ਵੱਧ ਜਿਹੜੇ ਆਪਣੇ ਟੈਸਟ ਕਰਾਓ, ਟੈਸਟ ਕਰਾ ਕੇ ਆਪਾਂ ਨੂੰ ਪਤਾ ਲੱਗ ਸਕੇ ਬਿਮਾਰੀ ਤੋਂ, ਆਪਾਂ ਬਿਮਾਰੀਆਂ ਦਾ ਬਚਾਅ ਕਰ ਸਕੀਏ। ਔਰ ਉਸ ਤੋਂ ਵੀ ਜ਼ਿਆਦਾ ਆਪਾਂ ਸਾਰੇ ਇਕੱਠੇ ਹੋ ਕੇ, ਮੈਂ ਅਪੀਲ ਕਰਦਾ ਖਾਸ ਕਰਕੇ ਨੌਜਵਾਨਾਂ ਨੂੰ, ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਆਪਾਂ ਜਿਹੜਾ ਹਵਾ ਪਾਣੀ ਖਰਾਬ ਹੋ ਰਿਹਾ, ਜਿਹਦੇ ਕਰਕੇ ਅੱਜ ਬਿਮਾਰੀਆਂ ਫੈਲ ਰਹੀਆਂ ਨੇ, ਤੇ ਉਹ ਬਿਮਾਰੀਆਂ ਤੋਂ ਬਚਣ ਲਈ ਹਵਾ ਪਾਣੀ ਨੂੰ ਬਚਾਈਏ, ਤੇ ਤਾਂ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਜਿਹੜੀ ਕੁਦਰਤੀ, ਮਤਲਬ ਕਿ ਜਿਹੜੀ ਸਾਡੇ ਕੁਦਰਤ ਨੇ ਵਰਦਾਨ ਦਿੱਤਾ ਵਾ ਹਵਾ ਤੇ ਪਾਣੀ ਦਾ, ਉਹ ਸਾਫ਼ ਸੁਥਰਾ ਰੱਖ ਕੇ ਉਹਨਾਂ ਨੂੰ ਜੋੜ ਕੇ ਉਹਨਾਂ ਵਾਸਤੇ ਉਹਨਾਂ ਦੀ ਸਹਾਇਤਾ ਕਰੀਏ ਤੇ ਉਹਨਾਂ ਦੇ ਵਾਸਤੇ ਅਸੀਂ ਵੱਧ ਤੋਂ ਵੱਧ ਉਪਰਾਲੇ ਕਰੀਏ।